ਸਰ, ਡੇਲੀ ਬੇਸਿਸ ਅਸੀਂ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਇੰਸਟਰਕਸ਼ਨ ਔਰ ਆਪਣੇ ਇੰਚਾਰਜ ਸਾਹਿਬਾਨ ਦੇ ਇੰਸਟਰਕਸ਼ਨਸ ਨਾਲ ਆਪਾਂ ਚੱਲ ਰਹੇ ਹਾਂ। ਔਰ ਜਿਹੜੇ ਲੋਕਾਂ ਨੇ ਕੈਸ਼ ਨਹੀਂ ਕਰਾਉਣਾ ਹੁੰਦਾ ਨਾ, ਗੂਗਲ ਪੇ ਕਰਾਉਣਾ ਹੋਏ ਜਾਂ ਫਿਰ ਯੂਪੀਆਈ ਆਈਡੀ ਤੋਂ ਜਾਂ ਫਿਰ ਏਟੀਐਮ ਕਾਰਡ ਤੋਂ, ਅਸੀਂ ਆਨਲਾਈਨ ਪੇਮੈਂਟ ਜਿਹੜੀ ਹੈ ਈ ਚਲਾਨ ਤੋਂ ਕਰਦੇ ਹਾਂ। ਇਹ ਸਾਡੀ ਮਸ਼ੀਨ ਜਿਹੜੀ ਆ, ਇਹ ਅਸੀਂ ਜਿਹੜਾ ਚਲਾਨ ਲੋਕਾਂ ਕੋਲ ਕੈਸ਼ ਨਹੀਂ ਹੈਗਾ ਇਸ ਟਾਈਮ ਔਰ ਲੇਕਿਨ ਆਨਲਾਈਨ ਕਰਾਉਣਾ ਚਾਹੁੰਦੇ ਆ, ਅਸੀਂ ਈ ਚਲਾਨ ਤੋਂ ਕਰਦੇ ਹਾਂ, ਇਸ ਮਸ਼ੀਨ ਤੋਂ ਕਰ ਰਹੇ ਹਾਂ। ਔਰ ਇਹਦੀ ਪੇਮੈਂਟ ਜਿਹੜੀ ਆ, ਅਸੀਂ ਗੂਗਲ ਪੇ ਐਕਸੈਪਟ ਕਰਦੇ ਆ ਜਾਂ ਫਿਰ ਅਸੀਂ ਏਟੀਐਮ ਕਾਰਡ ਐਕਸੈਪਟ ਕਰਦੇ ਆ ਤੇ ਇਹਦੇ ਨਾਲ ਅਸੀਂ ਆਨਲਾਈਨ ਚਲਾਨ ਜਿਹੜੇ ਆ ਕਰ ਰਹੇ ਹਾਂ। ਸਾਡੀ ਈ ਚਲਾਨ ਮਸ਼ੀਨ ਆ ਜਿਹੜੀ, ਇਹਦੇ ਵਿੱਚ ਲੋਕੀ ਜਿੱਦਾਂ ਨਾ ਕਈਆਂ ਨੂੰ ਕਨਫਿਊਜ਼ਨ ਰਹਿੰਦਾ ਕਿ ਸਾਡਾ ਆਨਲਾਈਨ ਕਰ ਦਿਓ, ਅਸੀਂ ਬਾਅਦ ਚ ਪੇ ਕਰ ਲਾਂਗੇ। ਇਹਦੇ ਵਿੱਚ ਬੇਸਿਕਲੀ ਇਹ ਕਿ ਅਸੀਂ ਨਾਲ ਦੇ ਨਾਲ ਹੀ ਪੇਮੈਂਟ ਕਰਾਉਣੀ ਹੁੰਦੀ ਆ। ਉਹ ਲੋਕਾਂ ਦੀ ਆਪਸ਼ਨਸ ਹੈ ਕਿ ਉਹਨਾਂ ਨੇ ਗੂਗਲ ਪੇ ਕਰਨਾ ਹੈ ਜਾਂ ਫਿਰ ਏਟੀਐਮ ਕਾਰਡ ਕਰਨਾ ਹੈ।
ਅੱਜ ਜਿਹੜੀ ਹੈ ਕਿੰਨੇ ਹੀ
ਅੱਜ ਅਸੀਂ ਲਗਭਗ 6 ਚਲਾਨ ਕੀਤੇ ਆ, ਜਿਹਦੇ ਵਿੱਚ ਅਲੱਗ-ਅਲੱਗ ਅਫੈਂਸ ਨੇ, ਜਿੱਦਾਂ ਕਿਸੇ ਦੀ ਪੋਲਿਊਸ਼ਨ, ਨੰਬਰ ਪਲੇਟ ਮੇਨਲੀ ਰਹਿੰਦਾ ਜਿਹੜੀ ਚੀਜ਼ਾਂ ਦਾ ਫੋਕਸ, ਸੀਟ ਬੈਲਟ ਹੋ ਗਏ, ਇਹ ਸਭ ਚੀਜ਼ਾਂ ਦਾ ਚਲਾਨ ਕੀਤਾ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਇੱਥੇ ਨਾਕਾ ਮਾਧੋਪੁਰ ਤੇ ਆ ਕੇ ਤੇ ਵਹੀਕਲ ਚੈਕਿੰਗ ਵੀ ਕਰ ਰਹੇ ਹਾਂ ਔਰ ਟਰੈਫਿਕ ਚਲਾਨ ਵੀ ਕਰ ਰਹੇ ਹਾਂ। ਹਾਂਜੀ।
ਔਰ ਕਿੰਨੇ ਕੁ ਚਲਾਨ ਸਰ ਤੁਹਾਡੇ ਵੱਲੋਂ ਕੀਤੇ ਗਏ?
ਚਲਾਨ 20 ਕੁ ਚਲਾਨ ਕਰ ਦਿੱਤੇ ਹੁਣ ਤੱਕ।
ਸਰ, ਜਿਸ ਤਰ੍ਹਾਂ ਕਿ ਲੋਕੀ ਬਹਾਨਾ ਵੀ
ਨਹੀਂ ਆ, ਹੁਣ ਇੱਕ ਮੋਟਰਸਾਈਕਲ ਤੁਹਾਡੇ ਸਾਹਮਣੇ ਆਇਆ ਸੀ, ਉਹਨੇ ਡੀਜੀ ਲੋਕਰ ਵਿੱਚ ਆਪਣੇ ਡਾਕੂਮੈਂਟ ਚੈੱਕ ਕਰਾਏ ਸਾਨੂੰ ਤੇ ਹੈਲਮਟ ਵੀ ਪਾਇਆ ਹੋਇਆ, ਉਹਨੂੰ ਆਪਾਂ ਭੇਜ ਦਿੱਤਾ ਕਿਉਂਕਿ ਡੀਜੀ ਲੋਕਰ 'ਚ ਡਾਕੂਮੈਂਟ ਜਿਹੜੇ ਉਹ ਵੈਲਿਡ ਹੈਗੇ ਤੇ ਐਮ ਪਰਿਵਾਹਨ ਤੇ ਡੀਜੀ ਲੋਕਰ ਦੋਨੇ ਵੈਲਿਡ ਨੇ। ਜੇ ਕੋਈ ਦੂਸਰਾ ਕੋਈ ਬਹਾਨੇਬਾਜ਼ੀ ਕਰਦਾ, ਉਹਦਾ ਆਪਾਂ ਚਲਾਨ ਕਰਾਂਗੇ।
ਔਰ ਕੀ ਮੈਸੇਜ ਜਿਹੜਾ ਹੈਗਾ ਲੋਕ ਹੈਗਾ?
ਮੈਸੇਜ ਅਸੀਂ ਇਹ ਦੇਣਾ ਚਾਹਾਂਗੇ ਵੀ ਟਰੈਫਿਕ ਰੂਲ ਜਿਹੜੇ ਹਰ ਇੱਕ ਨੂੰ ਫਾਲੋ ਕਰਨੇ ਚਾਹੀਦੇ ਆ। ਟੂ ਵੀਲਰ ਚਲਾਉਂਦੇ ਹੋ ਤੇ ਹੈਲਮਟ ਪਾਓ, ਜੇ ਫੋਰ ਵੀਲਰ ਚਲਾਉਂਦੇ ਹੋ ਤੇ ਸੀਟ ਬੈਲਟ ਜ਼ਰੂਰ ਲਾਓ ਤੇ ਬਾਕੀ ਡਰਿੰਕ ਕਰਕੇ ਗੱਡੀ ਨਾ ਚਲਾਓ ਤੇ ਟਰੈਫਿਕ ਰੂਲ ਜਿਹੜੇ ਉਹ ਫਾਲੋ ਜ਼ਰੂਰ ਕਰੋ।
ਸਰ, ਹਾਈਵੇ ਤੇ ਜਿਹੜੇ ਚਲਾਨ ਕੀਤੇ ਜਾਂਦੇ ਨੇ, ਉਹਨਾਂ ਦਾ ਜੁਰਮਾਨਾ ਕਿੱਦਾਂ ਵਸੂਲਿਆ ਜਾਂਦਾ?
ਸਾਡੇ ਕੋਲ ਦੇਖੋ ਜੀ, ਈ ਚਲਾਨ ਦੀ ਮਸ਼ੀਨ ਹੈਗੀ ਹੈ, ਕਿਸੇ ਨੂੰ ਪਰੇਸ਼ਾਨੀ ਦੀ ਜ਼ਰੂਰਤ ਨਹੀਂ ਜਾਂ ਆਰਟੀਓ ਦਫ਼ਤਰ ਚੱਕਰ ਲਾਉਣ ਦੀ, ਤੇ ਆਪਣੇ ਈ ਚਲਾਨ 'ਚ ਆਪਣਾ ਕਰਾ ਕੇ ਜਾ ਸਕਦਾ।